ਵੀਰੋ, ਅਸਾਂ ਕਾਂਗਰਸ ਵੱਲ ਨਹੀਂ ਜਾਣਾ, ਅਸਾਂ BJP ਦੇ ਨਾਲ ਲੱਗਣਾ ਤੇ BJP ਨੂੰ ਵੋਟ ਪਾਣੀ ਹੈ। ਅਸਾਂ ਕੰਮ ਲਏ ਨੇ ਤੇ ਲੈਣੇ ਨੇ। ਆਪਾਂ ਸਾਰਿਆਂ ਨੇ ਰਲ ਕੇ ਵੋਟ BJP ਨੂੰ ਪਾਣੀ ਹੈ। ਵੱਧ ਤੋਂ ਵੱਧ ਪ੍ਰਚਾਰ ਕਰਨਾ ਹੈ, ਦਿਨ ਥੋੜੇ ਰਹਿ ਗਏ ਨੇ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹ ਜਿਹੜੀਆਂ ਆਉਣ ਵਾਲੀਆਂ ਵੋਟਾਂ ਨੇ, ਇਹ BJP ਨੂੰ ਵੋਟ ਪਾਣੀ ਹੈ ਤੇ BJP ਦੇ ਨਾਲ ਜੁੜਨਾ ਹੈ। ਸਰਕਾਰ ਦੇ ਮਾਣਯੋਗ ਸਾਡੇ ਹਲਕੇ ਦੇ ਕੈਂਡੀਡੇਟ ਜੋਗਿੰਦਰ ਰਾਣਾ ਜੀ ਅਤੇ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵੀਰ ਲਾਡੀ ਨੇ ਦੱਸਿਆ ਹੈ ਜੋ ਜੋ ਕਾਂਗਰਸ ਨੇ ਕੀਤਾ ਹੈ। ਵੀਰੋ, ਅਸਾਂ ਕਾਂਗਰਸ ਵੱਲ ਨਹੀਂ ਜਾਣਾ, ਅਸਾਂ BJP ਦੇ ਨਾਲ ਲੱਗਣਾ ਤੇ BJP ਨੂੰ ਵੋਟ ਪਾਣੀ ਹੈ। ਅਸਾਂ ਕੰਮ ਲਏ ਨੇ ਤੇ ਲੈਣੇ ਨੇ। ਅਨੇਕਾਂ ਕੰਮ BJP ਨੇ ਸਿੱਖਾਂ ਦੇ ਕੀਤੇ ਨੇ, ਜਿਵੇਂ ਦੱਸਣ ਡਏ ਸਨ 300 ਸਾਲਾ ਮਨਾਇਆ ਹੈ। ਵੀਰੋ, ਤੁਸੀਂ ਆਮ ਲੋਕ ਹੀ ਗਏ ਸੋ, ਕਰਨਾਲ ਦੇ ਵਿੱਚ ਬੜਾ ਵੱਡੀ ਸ਼ਾਨ ਓ ਸ਼ਾਨ ਨਾਲ ਮਨਾਇਆ ਗਿਆ ਸੀ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜ਼ਿਆਦਾ ਨਹੀਂ ਬੋਲਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹਰ ਗੱਲ ਦਾ। ਆਪਾਂ ਸਾਰਿਆਂ ਨੇ ਰਲ ਕੇ ਵੋਟ BJP ਨੂੰ ਪਾਣੀ ਹੈ, ਫੁੱਲ ਤੇ ਮੋਹਰ ਲਾਣੀ ਹੈ। ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਪ੍ਰਚਾਰ ਕਰਨਾ ਹੈ, ਦਿਨ ਥੋੜੇ ਰਹਿ ਗਏ ਨੇ। ਵੋਟ BJP ਨੂੰ ਪਾਣੀ ਹੈ, ਜੋਗਿੰਦਰ ਰਾਣਾ ਜੀ ਨੂੰ ਪਾਣੀ ਹੈ। ਜੋਗਿੰਦਰ ਰਾਣਾ ਜੀ ਜਿੱਤਣਾ, BJP ਦੀ ਸਰਕਾਰ ਬਣਨੀ ਹੈ, ਸੈਂਟਰ ਸਰਕਾਰ BJP ਦੀ ਹੈ। ਸੈਂਟਰ ਦੇ ਵਿੱਚ ਜੋ ਕੰਮ ਲੈਣਾ ਹੁੰਦਾ, ਸੈਂਟਰ ਤੋਂ ਲੈਣਾ ਪੈਂਦਾ ਵੀਰੋ, ਤੇ ਸੈਂਟਰ ਦੀ ਸਰਕਾਰ BJP ਦੀ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹ ਜਿਹੜੀਆਂ ਆਉਣ ਵਾਲੀਆਂ ਵੋਟਾਂ ਨੇ, ਇਹ BJP ਨੂੰ ਵੋਟ ਪਾਣੀ ਹੈ ਤੇ BJP ਦੇ ਨਾਲ ਜੁੜਨਾ ਹੈ। ਅਨੇਕਾਂ ਕੰਮ ਲਏ ਨੇ, ਤੁਹਾਡੇ ਸੰਗ ਨੂੰ ਮੈਨੂੰ ਸ਼ਾਨ ਦਿੱਤਾ, ਮਾਨ ਦਿੱਤੀ ਹੈ। ਬੜੇ ਵੱਡੇ ਵੱਡੇ ਕੰਮ ਕੀਤੇ ਨੇ ਸਿੱਖਾਂ ਦੇ। ਜਿਹੜਾ ਕਰਤਾਰਪੁਰਾ ਲਾਂਘਾ ਕਦੀ ਖੁੱਲ ਨਹੀਂ ਸੀ ਸਕਦਾ, ਜੇਕਰ BJP Modi ji ਇੱਕ ਉਪਰਾਲਾ ਨਾ ਕਰਦੇ ਤੇ। ਅੱਜ ਕੋਈ ਵੀ ਬੰਦਾ ਕਰਤਾਰਪੁਰ ਜਾ ਸਕਦਾ, ਪਾਕਿਸਤਾਨ ਜਾ ਸਕਦਾ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵਾਂ, ਸ਼ੌਕ ਨਾਲ ਸਾਰੇ ਤਗੜੇ ਹੋ ਕੇ ਜੈਕਾਰਾ ਛੱਡੋ ਤੇ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ।